ਇਸ ਵਕਤ ਚੰਡੀਗੜ੍ਹ ਤੋਂ ਸਭ ਤੋਂ ਵੱਡੀ ਖਬਰ ਦਿਖਾ ਰਿਹਾ, ਜਿੱਥੇ ਕਿ 30 ਤੋਂ 35 ਸਾਲ ਜਿਹੜੀ ਚੰਡੀਗੜ੍ਹ ਫੇਸ 2 ਸੈਕਟਰ 53 ਦੀ ਜਿਹੜੀ ਫਰਨੀਚਰ ਮਾਰਕੀਟ ਸੀ, ਉਹਨੂੰ ਜੋ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਅੱਜ ਉਹਨੂੰ ਤੋੜਿਆ ਗਿਆ। ਸਵੇਰ ਤੋਂ ਜੋ ਕਿ 6 ਵਜੇ ਤੱਕ ਇੱਥੇ ਪੀਲਾ ਪੰਜਾ ਜੋ ਕਿ ਲਗਾਤਾਰ ਜਾਰੀ ਹੈ ਤੇ ਇੱਕ ਵੀ ਜਿਹੜੀ ਦੁਕਾਨ ਆ, ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਜਿਹੜੇ
ਬਹੁਤ ਮਾੜਾ ਹੋਇਆ ਜੀ, ਬਹੁਤ ਜ਼ਿਆਦਾ ਮਾੜਾ ਆ। ਬੇਰੁਜ਼ਗਾਰ ਬੰਦੇ ਬਹੁਤ ਜ਼ਿਆਦਾ ਹੋਏ ਜੀ, ਗੱਡੀਆਂ ਵਾਲੇ ਹੋਏ, ਲੇਬਰ ਵਾਲੇ ਹੋਏ ਆ, ਇਹ ਪਾਲਿਸ਼ ਕਰਦੇ ਬੰਦੇ, ਉਹ ਸਾਰੇ ਬੇਰੁਜ਼ਗਾਰ ਹੋਏ ਆ ਜੀ।
35-40 ਸਾਲ ਹੋ ਗਏ ਸਰ ਫਸੇ ਨੂੰ। ਹਾਂਜੀ, ਸਰ ਗੌਰਮੈਂਟ ਨੇ ਉਜਾੜ ਕੇ ਰੱਖਤਾ ਸਰ, ਕੋਈ ਟਾਈਮ ਨਹੀਂ ਦਿੱਤਾ ਸਰ। ਬਲਕ ਮਾਰਕੀਟ ਬਣਾ ਰਹੇ ਸੀਗੇ, ਅਸੀਂ ਲੈਣ ਨੂੰ ਤਿਆਰ ਸੀ। ਜੋ ਉਹਨਾਂ ਨੇ ਪ੍ਰਾਈਜ਼ ਰੱਖੇ ਸੀਗੇ, ਅਸੀਂ ਲੈਣ ਨੂੰ ਤਿਆਰ, ਲੀਜ਼ ਤੇ ਵੀ ਲੈਣ ਨੂੰ ਤਿਆਰ ਸੀ ਹਮਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ ਨੋਕ ਟੀਵੀ। ਇਸ ਵਕਤ ਚੰਡੀਗੜ੍ਹ ਤੋਂ ਸਭ ਤੋਂ ਵੱਡੀ ਖਬਰ ਦਿਖਾ ਰਿਹਾ, ਜਿੱਥੇ ਕਿ 30 ਤੋਂ 35 ਸਾਲ ਜਿਹੜੀ ਚੰਡੀਗੜ੍ਹ ਫੇਸ 2 ਸੈਕਟਰ 53 ਦੀ ਜਿਹੜੀ ਫਰਨੀਚਰ ਮਾਰਕੀਟ ਸੀ, ਉਹਨੂੰ ਜੋ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਅੱਜ ਉਹਨੂੰ ਤੋੜਿਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਨੇ ਚੰਡੀਗੜ੍ਹ ਦੇ ਸੈਕਟਰ 53 ਦੀਆਂ, ਜਿੱਥੇ ਕਿ ਲਗਾਤਾਰ ਸਵੇਰ ਤੋਂ ਜੋ ਕਿ 6 ਵਜੇ ਤੱਕ ਇੱਥੇ ਪੀਲਾ ਪੰਜਾ ਜੋ ਕਿ ਲਗਾਤਾਰ ਜਾਰੀ ਹੈ ਤੇ ਇੱਕ ਵੀ ਜਿਹੜੀ ਦੁਕਾਨ ਆ, ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਜਿਹੜੇ ਬੈਕ ਸਾਈਡ ਨਜਾਇਜ਼ ਕਬਜ਼ਾ ਸੀ, ਉਹਨਾਂ ਨੂੰ ਵੀ ਤੋੜਿਆ ਜਾ ਰਿਹਾ। ਪਰ ਕੁਝ ਦੁਕਾਨਦਾਰਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਬਿਨਾਂ ਇੱਕ ਦਿਨ ਪਹਿਲਾਂ ਜੋ ਕਿ ਨੋਟਿਸ ਦਿੱਤਾ ਤੇ ਅਗਲੇ ਦਿਨ ਇਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ। ਸਾਡੇ ਨਾਲ ਜਿਹੜੇ ਇੱਥੇ ਕਈ ਲੋਕ ਕੰਮ ਵੀ ਕਰਦੇ, ਉਹ ਸਾਡੇ ਨਾਲ ਨੇ। ਕੀ ਨਾਮ ਹੈ ਭਾਈ ਤੁਹਾਡਾ ਜੀ?
ਦਲਜੀਤ ਸਿੰਘ ਜੀ।
ਤੁਸੀਂ ਇੱਥੇ ਕਈ ਟਾਈਮ ਤੋਂ ਫਰਨੀਚਰ ਮਾਰਕੀਟ ਕੰਮ ਕਰਦੇ ਹੋ, ਗੱਡੀਆਂ ਦਾ ਕੰਮ ਹੈ ਤੁਹਾਡਾ, ਤੁਹਾਡੀ ਰੋਜੀ ਦੀ ਫਰਕ ਹੈ, ਕੀ ਕਹੋਗੇ ਇਹਦੇ ਬਾਰੇ?
ਬਹੁਤ ਮਾੜਾ ਹੋਇਆ ਜੀ, ਬਹੁਤ ਜ਼ਿਆਦਾ ਮਾੜਾ ਆ। ਬੇਰੁਜ਼ਗਾਰ ਬੰਦੇ ਬਹੁਤ ਜ਼ਿਆਦਾ ਹੋਏ ਜੀ, ਗੱਡੀਆਂ ਵਾਲੇ ਹੋਏ, ਲੇਬਰ ਵਾਲੇ ਹੋਏ ਆ, ਇਹ ਪਾਲਿਸ਼ ਕਰਦੇ ਬੰਦੇ, ਉਹ ਸਾਰੇ ਬੇਰੁਜ਼ਗਾਰ ਹੋਏ ਆ ਜੀ। ਚਲੋ ਪ੍ਰਸ਼ਾਸਨ ਨੂੰ ਚਾਹੀਦਾ ਸੀ ਦੋ ਦਿਨ ਦਾ ਮੌਕਾ ਦਿੰਦੇ ਔਰ ਦੁਕਾਨਾਂ ਆਪਣੀਆਂ ਸੈੱਟ ਕਰਦੇ, ਖੋਲ੍ਹਦੇ, ਸ਼ਟਰ ਖੋਲ੍ਹਦੇ। ਬਹੁਤ ਮਾੜਾ ਹੋਇਆ ਜੀ, ਬੇਰੁਜ਼ਗਾਰ।
ਇੱਕ ਦਿਨ ਪਹਿਲਾਂ ਹੀ ਇਹਨਾਂ ਨੇ ਕਾਰਵਾਈ ਕਰਤੀ ਹੈ?
ਇੱਕ ਦਿਨ ਪਹਿਲਾਂ ਕਰਤੀ ਹੈ ਜੀ।
ਨੋਟੀਫਿਕੇਸ਼ਨ ਦਿੱਤਾ ਸੀ ਪਹਿਲਾਂ ਇਹਨਾਂ ਨੇ ਕੋਈ ਜੀ?
ਹਾਂਜੀ, ਨੋਟਿਸ ਦਿੱਤਾ ਸੀ, ਪਰ ਇਹਨਾਂ ਕਾਰਵਾਈ ਕਰਤੀ ਹੈ ਜੀ ਇਹਨਾਂ ਨੇ।
ਠੀਕ ਹੈ ਜੀ।
35-40 ਸਾਲ ਹੋ ਗਏ ਸਰ ਫਸੇ ਨੂੰ। ਹਾਂਜੀ, ਸਰ ਗੌਰਮੈਂਟ ਨੇ ਉਜਾੜ ਕੇ ਰੱਖਤਾ ਸਰ, ਕੋਈ ਟਾਈਮ ਨਹੀਂ ਦਿੱਤਾ ਸਰ। ਬਲਕ ਮਾਰਕੀਟ ਬਣਾ ਰਹੇ ਸੀਗੇ, ਅਸੀਂ ਲੈਣ ਨੂੰ ਤਿਆਰ ਸੀ। ਜੋ ਉਹਨਾਂ ਨੇ ਪ੍ਰਾਈਜ਼ ਰੱਖੇ ਸੀਗੇ, ਅਸੀਂ ਲੈਣ ਨੂੰ ਤਿਆਰ, ਲੀਜ਼ ਤੇ ਵੀ ਲੈਣ ਨੂੰ ਤਿਆਰ ਸੀ ਹਮਾਰੇ। ਸਾਨੂੰ ਕਿਸੇ ਪਾਸੇ ਨਹੀਂ ਛੱਡਿਆ ਹਮਾਰੇ। 3000 ਪਰਿਵਾਰ ਸਾਨੂੰ ਉਜਾੜ ਕੇ ਰੱਖਤਾ ਹਮਾਰੇ। ਨਾ ਕੋਈ ਇਹਨਾਂ ਨੇ ਟਾਈਮ ਨਹੀਂ ਦਿੱਤਾ ਜਨਾਬ।
ਇਹ ਸੀ ਸਾਡੇ ਨਾਲ ਜਿਹੜੇ ਇੱਥੇ ਲੋਕ ਗੱਡੀਆਂ ਚਲਾਉਂਦੇ ਆ, ਇਹਨਾਂ ਦਾ ਜਿਹੜਾ ਕੰਮ ਕਰਦੇ ਉਹਨਾਂ ਤੇ ਵੀ ਬੜਾ ਫਰਕ ਪਿਆ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿਸ ਤਰ੍ਹਾਂ ਜਿਹੜੀ ਹੈ ਫਰਨੀਚਰ Market ਨੂੰ ਪੂਰਾ ਜੋ ਕਿ ਚਾਦਰਾਂ ਸਮੇਤ ਜੇਸੀਬੀ ਦੇ ਨਾਲ ਤੋੜਿਆ ਗਿਆ। ਇਹ ਜਿਹੜੀ ਕਾਰਵਾਈ ਹੈ ਸਵੇਰ ਤੋਂ ਲਗਾਤਾਰ 6 ਵਜੇ ਦੀ ਕਾਰਵਾਈ ਚੱਲ ਰਹੀ ਹੈ। ਦੁਕਾਨਾਂ ਵਾਲਿਆਂ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਵੱਲੋਂ ਕੋਈ ਅਜੇ ਜਵਾਬ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਸਵੇਰ ਦਾ ਹੀ ਰੋ ਰੋ ਕੇ ਬੜਾ ਬੁਰਾ ਹਾਲ ਹੈ। ਕੋਈ ਕੈਮਰੇ ਦੇ ਅੱਗੇ ਨਹੀਂ ਆ ਰਿਹਾ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿਸ ਤਰ੍ਹਾਂ ਪੂਰੀ ਪੁਲਿਸ ਜਿਹੜੀ ਫੋਰਸ ਹੈ ਤਾਇਨਾਤ ਹੈ। ਕਿਸੇ ਨੂੰ ਵੀ ਜਿਹੜਾ ਬਾਹਰ ਦਾ ਵਿਅਕਤੀ ਹੈ, ਜਿਹੜਾ ਕੋਈ ਪੈਦਲ ਆ ਰਿਹਾ, ਉਸ ਨੂੰ ਵੀ ਇਸ ਮਾਰਕੀਟ ਦੇ ਰੋਡ ਦੇ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਇਹ ਤਸਵੀਰਾਂ ਨੇ ਮੋਹਾਲੀ ਦੇ ਸੈਕਟਰ 53 ਦੇ ਫਰਨੀਚਰ Market ਦੀਆਂ, ਜਿੱਥੇ ਕਿ ਲਗਾਤਾਰ ਸਵੇਰ ਦੀ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਮੋਹਾਲੀ ਤੋਂ, ਚੰਡੀਗੜ੍ਹ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ।